ਸਤ੍ਰਿਯਾ ਕਾਲ ਟੀਵੀ ਪੰਜਾਬ ਦੇਖ ਰਹੇ ਦਰਸ਼ਕਾ ਦਾ ਸਵਾਗਤ ਮੈਂ ਹਾ ਦੀਪਿਕਾ ਖੋਸਲਾ ਇਸ ਵੇਲੇ ਦੇਮ ਖਬਰ ਤੋੜ ਨਾਲ ਸਾਂਝੀ ਕਰ ਰਹੇ ਹਾਂ ਮਜੀਠਾ ਦੇ ਵਿੱਚ ਜੋ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤਾ ਦੇ ਅੰਕੜੇ ਵਧ ਰਹੇ ਨੇ ਉਸ ਦੇ ਨਾਲ ਹੀ ਸਿਆਸਤ ਵੀ ਲਗਾਤਾਰ ਗਰਮੌਂਦੀ ਹੋਈ ਨਜ਼ਰ ਆ ਰਹੀ ਹੈ ਹੁਣ ਤੱਕ 25 ਮੌਤਾ ਦੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਚੁੱਕੀ ਹੈ ਔਰ ਦੂਸਰੇ ਪਾਸੇ ਸੁਖਪਾਲ ਖੈਰਾ ਦੇ ਵੱਲੋਂ ਸੀਐਮ ਭਗਵੰਤ ਮਾਨ ਔਰ ਵਿੱਤ ਮੰਤਰੀ ਹਰਪਾਲ ਚੀਮਾ ਹੁਣਾਂ ਨੂੰ ਨਿਸ਼ਾਨੇ ਉੱਤੇ ਲਿਆ ਗਿਆ ਕਿ ਕੁਝ ਕਹਿ ਰਹੇ ਨੇ ਸੁਖਪਾਲ ਖੈਰਾ ਆਓ ਸੁਣਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਪਹਿਲਾਂ ਤਾਂ ਬਹੁਤ ਦੁਖਦਾਈ ਘਟਨਾ ਵਾਪਰੀ ਆਪਣੇ ਸਟੇਟ ਪੰਜਾਬ ਦੇ ਵਿੱਚ ਦੋ ਦਿਨ ਪਹਿਲਾਂ ਮਜੀਠੇ ਵਿੱਚ ਜ਼ਹਿਰੀਲੀ ਸ਼ਰਾਬ ਪੀ ਕੇ ਲਗਭਗ 23 ਵਿਅਕਤੀਆਂ ਦਾ ਦਿਹਾਂਤ ਹੋ ਗਿਆ ਗਰੀਬ ਆਦਮੀ ਸਿਗੇ ਉਹਨਾਂ ਨੂੰ ਜੋ ਲੱਭਦਾ ਵਿਚਾਰਾਂ ਨੂੰ ਪੀਣੀ ਪੈਂਦੀ ਨਸ਼ੇ ਜਿਕੇ ਯਾਰ ਇੰਨੀ ਜ਼ਿਆਦਾ ਉਹਨਾਂ ਦੇ ਕਿੱਲਤ ਉਹਨਾਂ ਨੂੰ ਮਹਿਸੂਸ ਹੁੰਦੀ ਆ ਆਦਤ ਪਈ ਹੋਈ ਆ ਔਰ ਇਹ ਜਿਹੜਾ ਇਹ ਜਿਹੜੀ ਟ੍ਰੈਜੇਡੀ ਹੋਈ ਆ ਇਹ ਆ ਪਿਛਲੀ ਸਰਕਾਰ ਦੇ ਦੌਰਾਨ ਚੌਥੀ ਟ੍ਰੈਜੇਡੀ ਆ ਪਿਛਲੇ ਸਾਲ ਮਾਰਚ ਮਹੀਨੇ ਵਿੱਚ 2024 ਚ ਇਦਾਂ ਹੀ ਭਿਆਨਕ ਇੱਕ ਬਹੁਤ ਹਾਦਸਾ ਵਾਪਰਿਆ ਨਕਲੀ ਦੇਸੀ ਸ਼ਰਾਬ ਪੀ ਕੇ ਗਰੀਬ ਆਦਮੀ ਦਿਹਾੜੀਦਾਰ ਸੰਗਰੂਰ ਚ ਆਪਣਾ ਜ਼ਿਲ੍ਹਾ ਹੈ ਭਗਵੰਤ ਮਾਨ ਦਾ ਹੋਮ ਮਿਨਿਸਟਰ ਦਾ 21 ਵਿਅਕਤੀ ਉਦੋਂ ਮਰੇ ਸੀਗੇ 23 ਹੁਣ ਮਰੇ ਨੇ ਇਸ ਦਰਮਿਆਨ ਹੁਸ਼ਾਰਪੁਰ ਵਿੱਚ ਤੇ ਮੋਗੇ ਵਿੱਚ ਇਹ ਚਾਰ ਵੱਡੇ ਜਿਹੜੇ ਇਕੱਲੇ ਜਾਲੀ ਸ਼ਰਾਬ ਦੇ ਜਿਹੜੇ ਬਹੁਤ ਵੱਡੇ ਸਕੈਂਡਲ ਹੋਏ ਔਰ ਇਸ ਤੋਂ ਪਹਿਲਾਂ ਕਾਂਗਰਸ ਵੇਲੇ ਜਦੋਂ ਕਾਂਗਰਸ ਦਾ ਅਖੀਰਲਾ ਸਾਲ ਜੀ ਸੀ ਤਕਰੀਬਨ ਸ਼ਹਿਦ ਉਦੋਂ ਤਰਨ ਤਰਨ ਦੇ ਵਿੱਚ ਬਹੁਤ ਵੱਡੀ ਇੱਕ ਹਾਦਸਾ ਵਾਪਰਿਆ ਸੀਗਾ ਇਹਦੋਂੋਂ ਵੀ ਜ਼ਿਆਦਾ ਬੰਦੇ ਉਦੋਂ ਮਰੇ ਸੀਗੇ ਇਸ ਤੋਂ ਪਹਿਲਾਂ ਕਿ ਮੈਂ ਅੱਗੇ ਗੱਲ ਕਰਾਂ ਇਹਨਾਂ ਦੇ ਆਪਣੇ ਐਮਐਲਏ ਨੇ ਕੁਮਰ ਵਿਜੇ ਪ੍ਰਤਾਪ ਸਿੰਘ ਉਹ ਜਦੋਂ ਹੁਣ ਪਿੱਛੇ ਕੱਲ ਸ਼ਹਿਦ ਗਏ ਨੇ ਮੌਕੇ ਦੇ ਉੱਤੇ ਤੇ ਉਹਨਾਂ ਨੇ ਜਾ ਕੇ ਉੱਥੇ ਬੋਲਿਆ ਕਿ ਮੈਂ ਆਪਣੀ ਵਿਧਾਨ ਸਭਾ ਵਿੱਚ ਆਪਣੇ ਸਪੀਕਰ ਕੁਲਤਾਰ ਸੰਧਵਾ ਨੂੰ ਇੱਕ ਸਵਾਲ 113 ਨੰਬਰ ਪੁੱਛਿਆ 113 ਨੰਬਰ ਵਿਧਾਨ ਸਭਾ ਦੇ ਵਿੱਚ ਸਵਾਲ ਪਾਇਆ ਕਿ ਤੁਸੀਂ ਜਿਹੜਾ ਪਿਛਲਾ ਘਟਾਲਾ ਹੋਇਆ ਸੀ ਅ ਸ਼ਰਾਬ ਦਾ ਤਰਨ ਤਰਨ ਵਿੱਚ ਜਿਹਦੇ ਵਿੱਚ ਇੰਨੀਆਂ ਮੌਤਾਂ ਹੋ ਗਈਆਂ ਉਹਦੇ ਬਾਰੇ ਪੰਜਾਬ ਸਰਕਾਰ ਨੇ ਕੀ ਕੀਤਾ ਕਿਉਂਕਿ ਉਸ ਤੋਂ ਪਹਿਲਾਂ ਇਹ ਆਪੋਜੀਸ਼ਨ ਸੀ ਭਗਵੰਤ ਮਾਨ ਵੀ ਗਿਆ ਸੀ ਤਰਨ ਤਰਨ ਆ ਚੀਮੇ ਹੁਣੀ ਵੀ ਜਿਹੜੇ ਇੱਥੇ ਐਕਸਰਸਾਈਜ਼ ਦਾ ਮੰਤਰੀ ਉਹ ਵੀ ਸਾਰੇ ਗਏ ਸੀਗੇ ਔਰ ਇਹਨਾਂ ਨੇ ਬੜੀਆਂ ਵੱਡੇ ਵੱਡੇ ਦਾਅਵੇ ਕੀਤੇ ਸੀਗੇ ਜੀ ਅਸੀਂ ਤਾਂ ਐ ਕਰਦੇ ਆਂਗੇ ਕਾਂਗਰਸ ਨੂੰ ਉਹ ਕਰਤਾ ਜੀ ਲੇਕਿਨ ਉਹਦੇ ਆਪਣੇ ਆਮ ਆਦਮੀ ਪਾਰਟੀ ਦੇ ਐਮਐਲਏ ਦਾ ਵਿਧਾਨ ਸਭਾ ਚ ਉਹਦਾ ਜਵਾਬ ਹੀ ਨਹੀਂ ਦਿੱਤਾ ਇਹ ਤਾਂ ਇਹਨਾਂ ਦੀ ਯੁੱਧ ਨਸ਼ੇ ਵਿਰੁੱਧ ਟੋਟਲ ਫੇਲ ਕੰਪਲੀਟ ਸਿਰਫ ਇਸ਼ਤਿਹਾਰਾਂ ਵਿੱਚ ਪਬਲਿਸਿਟੀ ਵਿੱਚ ਟੀਵੀਆਂ ਚ ਅਖਬਾਰਾਂ ਚ ਇਹ ਜਿਹੜਾ ਯੁੱਧ ਰਹਿ ਗਿਆ ਵਾ ਔਰ ਮੈਂ ਦਾਵੇ ਨਾ ਕਹਿ ਰਿਆਂ ਤੁਹਾਨੂੰ ਮੇਰਾ ਆਪਣੀ ਕੰਸਟਿਟੂਐਂਸੀ ਵਿੱਚ ਪਿਛਲੇ ਤਿੰਨ ਪਿਛਲੇ ਦਿਨਾਂ ਚ ਤਿੰਨ ਮੌਤਾਂ ਹੋਈਆਂ ਓਵਰਡੋਜ਼ ਨਾਲ ਚਿੱਟੇ ਨਾਲ ਇੱਕ ਤਾਂ ਮੁੰਡੇ ਦੇ ਭੂਗ ਤੇ ਮੈਂ ਗਿਆ ਉਹਦੀ ਪੋਸਟ ਮੈਂ ਸ਼ੇਅਰ ਕੀਤੀ ਤੁਹਾਡੇ ਨਾਲ ਸਾਰਿਆਂ ਨਾਲ ਸੋਸ਼ਲ ਮੀਡੀਆ ਦੇ ਉੱਤੇ ਗਰੀਬ ਆਦਮੀ ਸਿਗੇ ਬਿਕੋਜ਼ ਹਾਲਾਤ ਇਦਾਂ ਦੇ ਨੇ ਲੇਕਿਨ ਪੰਜਾਬ ਸਰਕਾਰ ਕਹੀ ਜਾਂਦੀ ਅਸੀਂ ਜੀ ਘਰ ਢਾਹਤੇ ਅਸੀਂ ਯੁੱਧ ਕਰਤਾ ਜਿਵੇਂ ਕਰਤਾ ਲੜਾਈ ਕਰਤੀ ਜੰਗ ਕਰਤਾ ਕੱਖ ਨਹੀਂ ਹੋਇਆ ਆ ਥੋੜੇ ਦਿਨ ਪਹਿਲਾਂ ਤੁਸੀਂ ਦੱਸੋ ਮੈਨੂੰ ਜਿਹੜੀ ਕਨਸਟੇਬਲ ਫੜੀ ਗਈ ਸੀ ਅਮਨਦੀਪ ਕੌਰ ਬਠਿੰਡੇ ਤੋਂ 18 ਗ੍ਰਾਮ ਹਿਰੋਇਨ ਨਾ ਮਤਲਬ ਯੂਨੀਫਾਰਮ ਚ ਪੜੀ ਗਈ ਸੀਗੀ ਉਹਦੇ ਖਿਲਾਫ ਕੋਈ ਐਕਸ਼ਨ ਨਹੀਂ ਕੀਤਾ ਪੰਜਾਬ ਪੁਲਿਸ ਨੇ ਚਲਾਨ ਤਾਂ ਕੀ ਪੇਸ਼ ਕਰਨਾ ਸੀ ਉਹਦੀ ਜ਼ਮਾਨਤ ਵੀ اپোজ ਨਹੀਂ ਕੀਤੀ ਬਲਕਿ ਉਹਨੂੰ ਫੈਸਿਲੀਟੇਟ ਕੀਤਾ ਉਹ ਬਾਹਰ ਆਈ ਆ ਉਹਨਾਂ ਨੂੰ ਨੇ ਡਰ ਸੀ ਪੁਲਿਸ ਨੂੰ ਸਰਕਾਰ ਨੂੰ ਕਿਤੇ ਸਾਡੇ ਵੱਡੇ ਅਫਸਰਾਂ ਦੇ ਨਾਮ ਨਾ ਕਿਤੇ ਵਿੱਚ ਆ ਜਾਣ ਕਿਉਂਕਿ ਇਹ ਜਿਹੜੇ ਕੋਈ ਵੀ ਨਸ਼ੇ ਦੀ ਤਸਕਰੀ ਚੱਲਦੀ ਆ ਜਾਂ ਕੋਈ ਵੀ ਮਾਫੀਆ ਆਪਰੇਟ ਕਰਦਾ ਪੰਜਾਬ ਦੇ ਵਿੱਚ ਤੁਹਾਡਾ ਕੀ ਖਿਆਲ ਹੈ ਕਿ ਕੋਈ ਸਪਾਈ ਤੇ ਥਾਣੇਦਾਰ ਤੇ ਹੌਲਦਾਰ ਕਰਦੇ ਨੇ ਇਹ ਤਾਂ ਬਕਾਇਦਾ ਤੌਰ ਤੇ ਉਤੋਂ ਪੁਸ਼ਤ ਪਨਾਈ ਆ ਪ੍ਰੋਟੈਕਸ਼ਨ ਆ ਪੈਸਾ ਜਾਂਦਾ ਹਫਤੇ ਜਾਂਦੇ ਮਹੀਨੇ ਜਾਂਦੇ ਨੇ ਔਰ ਭਗਵੰਤ ਮੈਂ ਗਿਆ ਜਦੋਂ ਮੌਕੇ ਤੇ ਗਿਆ ਭਗਵੰਤਪਨ ਦੀ ਸਟੇਟਮੈਂਟ ਮੈਂ ਸੁਣੀ ਇਹ ਮੋਤਾ ਨਹੀਂ ਗਿਆ ਇਹ ਕਤਲ ਨੇ ਤੇ ਭਗਵੰਤ ਮੈਂ ਤੁਹਾਨੂੰ ਪੁੱਛਣਾ ਚਾਹਣਾ ਤੇ ਜੇ ਕਤਲ ਆ ਤੇ ਕਾਰਵਾਈ ਕੀ ਕੀਤੀ ਇਹਨਾਂ ਦੇ ਖਿਲਾਫ ਦੱਸਿਓ ਜਰਾ ਕੀ 302 ਦੇ ਤਹਿਤ ਮੁਕਦਮੇ ਦਰਜ ਕੀਤੇ ਗੁਨਾਹਗਰਾਂ ਦੇ ਖਿਲਾਫ ਪਹਿਲੀ ਗੱਲ 10 ਵਿਅਕਤੀ ਫੜੇ ਨੇ ਕੋਈ ਛੋਟੇ ਮੋਟੇ ਉਹ ਜਿਹਨੂੰ ਪੰਜਾਬੀ ਕਹਿੰਦੇ ਲੱਲੀ ਛੱਲੀ ਕੋਈ ਵਿਚਾਰੇ ਜਿਹੜੇ ਹੋਣਗੇ ਆ ਕਰਿੰਦੇ ਟਾਈਪ ਵੱਡਾ ਆਦਮੀ ਕੋਈ ਨਹੀਂ ਫੜਿਆ ਗਿਆ ਅੱਛਾ ਪੁਲਿਸ ਦੇ ਖਿਲਾਫ ਕੀ ਐਕਸ਼ਨ ਹੋਇਆ ਜੀ ਇੱਕ ਥਾਣੇਦਾਰ ਸਸਪੈਂਡ ਕਰਤਾ ਜੀ ਮਜੀਠੇ ਦਾ ਇੱਕ ਡੀਐਸਪੀ ਸਸਪੈਂਡ ਕਰਤਾ ਤੁਹਾਡਾ ਕੀ ਖਿਆਲ ਹੈ ਕਿ ਜਿਹੜਾ ਇਹ ਮਾਫੀਆ ਆਪਰੇਟ ਕਰਦਾ ਸਾਰੀ ਸਟੇਟ ਵਿੱਚ ਉਹ ਕਿੱਲਾ ਇੱਕ ਥਾਣੇਦਾਰ ਤੇ ਡੀਐਸਪੀ ਦੀ ਉਹਦਾ ਕੜੀ ਹੈ ਉਹਦੀ ਤਾਂ ਕੜੀ ਚੰਡੀਗੜ੍ਹ ਤੱਕ ਹੈ ਅਚਾਰਪਾਲ ਜੀ ਮੈਨੂੰ ਮੈਂ ਪੁੱਛਣਾ ਚਾਹਣਾ ਕੋਈ ਸ਼ਰਮ ਹਯਾ ਹੈ ਮਾੜੀ-ਮੋਟੀ ਕੋਈ ਤੁਹਾਡੇ 'ਚ ਕੋਈ ਕੋਈ ਨੈਤਿਕਤਾ ਬਚੀ ਆ ਮਾੜੀ-ਮੋਟੀ ਕੋਈ ਮਤਲਬ ਤੇਰੇ ਰਾਜ ਵਿੱਚ ਚਾਰ ਸ਼ਰਾਬ ਘਟ ਦੇ ਵੱਡੀਆਂ ਟਰੈਜੇਡੀਜ਼ ਹੋਈਆਂ ਔਰ 21 22 23 23 25 25 ਬੰਦੇ ਮਰੇ ਨੇ ਮਤਲਬ ਔਰ ਡਿਪਾਰਟਮੈਂਟ ਐਕਸਾਈਜ਼ ਐਂਡ ਟੈਕਸੇਸ਼ਨ ਇਸ ਮਿਨਿਸਟਰ ਦਾਵਾ ਕਿ ਕੋਈ ਸੋਚਿਆ ਕਦੀ ਕਿ ਮੈਂ ਕੋਈ ਲੋਕਾਂ ਨੂੰ ਜਾ ਕੇ ਜਵਾਬ ਦੇਆ ਕੋਈ ਇਸਤਿਫਾ ਦੇਆ ਕੋਈ ਮਾਫੀ ਮੰਗਾ ਉਹਨਾਂ ਦੇ ਘਰ ਜਿਹੜੇ ਲੋਕਾਂ ਦੇ ਜਿਹੜੇ ਬੇਗੁਨਾ ਮਾਰੇ ਗਏ ਨੇ ਗਰੀਬ ਆਦਮੀ ਤੁਹਾਡੀਆਂ ਨਲਕੀਆਂ ਦੇ ਕਰਕੇ ਕਿ ਉਹਦੇ ਘਰ ਦੇ ਵਿੱਚ ਕੀ ਹਾਲਤ ਹੋਣਗੇ ਕਦੀ ਕੋਈ ਕੋਈ ਮਾੜਾ ਮੋਟਾ ਕੋਈ ਜ਼ਿੰਮੇਵਾਰੀ ਲੈਣ ਦੀ ਕੋਸ਼ਿਸ਼ ਕੀਤੀ ਨੈਵਰ ਬਸ ਜਿੱਦਾਂ ਕਹਿੰਦੇ ਕਿ ਦੂਜਿਆਂ ਨੂੰ ਛੇਡਾਂ ਕਰਨੀਆਂ ਆਉਂਦੀਆਂ ਨੇ ਆ ਆ ਜਿਹੜਾ ਸੋ ਕਾਲਡ ਐਕਸਾਈਜ਼ ਦੀ ਰੈਵਨਿਊ ਜਨਰੇਟ ਕਰ ਰਹੇ ਨੇ ਠੀਕ ਆ ਆਮਦਨ ਸਟੇਟ ਨੂੰ ਹੋ ਰਹੀ ਹੋਵੇ ਲੇਕਿਨ ਜ਼ਿਆਦਾ ਹੋ ਸਕਦੀ ਹੋਵੇਗੀ ਲੇਕਿਨ ਤੁਸੀਂ ਲੋਕਾਂ ਦੀ ਤਬਾਹੀ ਵੀ ਬਹੁਤ ਵੱਡੇ ਪੱਧਰ ਦੀ ਕਰ ਰਹੇ ਔਰ ਮੈਨੂੰ ਪਤਾ ਵਾ ਐਕਸਾਈਜ਼ ਐਂਡ ਟੈਕਸੇਸ਼ਨ ਚ ਆਉਣ ਵਾਲੇ ਸਮੇਂ ਦੇ ਉੱਤੇ ਅਸੀਂ ਪੂਰੇ ਖੁਲਾਸੇ ਕਰਾਂਗੇ ਕਿ ਕਿਵੇਂ ਵੱਡੇ ਪੱਧਰ ਦੇ ਉੱਤੇ ਐਕਸਾਈਜ਼ ਦੀ ਵੱਡੇ ਪੱਧਰ ਤੋਂ ਉੱਤੇ GST ਦੀ ਜਿਹੜੀ ਚੋਰੀ ਹੋ ਰਹੀ ਆ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ ਉਹ ਦੈਟਸ ਅਨਦਰ ਬੈਟਰ ਆ ਮੈਂ ਬਾਅਦ ਵਿੱਚ ਗੱਲ ਕਰੂੰਗਾ ਪਰ ਹਰਪਾਲ ਚੀਮੇ ਨੂੰ ਮੇਰੇ ਹਿਸਾਬ ਦੇ ਨਾਲ ਅਗਰ ਉਹਦੇ 'ਚ ਇੰਨੀ ਵੀ ਜ਼ਮੀਰ ਬਾਕੀ ਆ ਕੋਈ ਤਾਂ ਅਸਤੀਫਾ ਦੇ ਦੇਣਾ ਚਾਹੀਦਾ ਵਾ ਤੁਹਾਨੂੰ ਯਾਦ ਆ ਨਾ ਜਦੋਂ ਦੇਸ਼ ਵਿੱਚ ਕੋਈ ਐਕਸੀਡੈਂਟ ਹੁੰਦਾ ਸੀ ਕੋਈ 에어 ਕ੍ਰੈਸ਼ ਹੁੰਦਾ ਸੀ ਤਾਂ ਜਿਹੜਾ ਸਿਵਲ ਸਿਵਲ ਐਵੀਏਸ਼ਨ ਮਿਨਿਸਟਰ ਰਿਜ਼ਾਈਨ ਕਰ ਦਿੰਦਾ ਸੀ ਇਹ ਤਰੀਕਾ ਹੁੰਦਾ ਸੀਗਾ ਪਹਿਲਾਂ ਦੇਸ਼ ਵਿੱਚ ਅਗਰ ਕੋਈ ਰੇਲਵੇਜ਼ ਦਾ ਹਾਦਸਾ ਵੱਡਾ ਹੋਇਆ ਤਾਂ ਰੇਲਵੇਜ਼ ਮਿਨਿਸਟਰ ਨੇ ਆਪਣੀ ਸੋਮਵਾਰੀ ਸਮਝ ਕੇ ਅਸਤੀਫਾ ਦੇ ਦੇਣਾ ਲekin ਠੀਠ ਬੰਦੇ ਨੇ ਇਹਦਾ ਉਹ ਕਹਿੰਦੇ ਸੀ ਬਦਲਾ ਲੈ ਕੇ ਆਵਾਂਗੇ ਜਿੰਨੇ ਠੀਠ ਟਾਈਪ ਬੰਦੇ ਇਹ ਨਿਕਲੇ ਨੇ ਸ਼ਾਇਦ ਨਹੀਂ ਕੋਈ ਹੋਰ ਨਿਕਲਿਆ ਹੋਵੇਗਾ ਦੋਸਤੋ ਇੱਕ ਨਾ ਮੀਥਨੋਲ ਇੱਕ ਇਹਦੇ ਚ ਸਬਸਟੈਂਸ ਆ ਜਿਹੜਾ ਜਾਲੀ ਸ਼ਰਾਬ ਦੇ ਵਿੱਚ ਪੈਂਦਾ ਇਹ ਕਿਤੇ ਬਾਹਰੋਂ ਅਮਰੀਕਾ ਤੋਂ ਤੋਂ ਆਉਂਦਾ ਨਹੀਂਗਾ ਇੱਥੇ ਸਟੇਟ ਦੇ ਵਿੱਚ ਹੀ ਮਿਲਦਾ ਵਾ ਔਰ ਇਹ ਕੈਮੀਕਲ ਪਲਾਂਟਸ ਤੋਂ ਬਹੁਤਿਆਂ ਡਿਸਟਿਲਰੀਆਂ ਦੇ ਕੋਲ ਅਵੇਲੇਬਲ ਆਏ ਉਹਨਾਂ ਦਾ ਰੌ ਮਟੀਰੀਅਲ ਆ ਜਦੋਂ ਉਹਨਾਂ ਨੇ ਸ਼ਰਾਬ ਬਣਾਉਣੀ ਤਾਂ ਉਹਨਾਂ ਦਾ ਰੌ ਮਟੀਰੀਅਲ ਆ ਇਹ ਕਦੀ ਕਿਸੇ ਨੇ ਪਤਾ ਕਰਾਉਣ ਦੀ ਕੋਸ਼ਿਸ਼ ਕੀਤੀ ਤਰਨਤਾਰਨ ਤੋਂ ਲੈ ਕੇ ਪੰਜ ਵੱਡੇ ਹਾਦਸੇ ਹੋ ਗਏ ਕਿ ਕੋਈ ਡਿਸਟਿਲਰੀ ਵਾਲਾ ਇਨਵੋਲਡ ਤਾਂ ਨਹੀਂਗਾ ਜੇ ਮਾਜੇ ਵਿੱਚ ਕਿਸੇ ਦੀ ਡਿਸਟਿਲਰੀ ਆ ਕਿ ਤਰਨਤਾਰਨ ਵਿੱਚ ਵੀ ਉੱਥੇ ਹੀ ਹੋਇਆ ਇਹ ਸਾਰਾ ਤੇ ਹੁਣ ਨਜੀਠਾ ਵੀ ਮਾਜੇ ਦੇ ਵਿੱਚ ਹੈ ਕਿ ਮਾਜੇ ਦੇ ਵਿੱਚ ਸ਼ਰਾਬ ਦੀਆਂ ਜਿਹੜੀਆਂ ਡਿਸਟਿਲਰੀਆਂ ਨੇ ਕਿਤੇ ਉਹਨਾਂ ਦੀ ਇਨਵੋਲਵਮੈਂਟ ਤਾਂ ਨਹੀਂ ਹੈ ਤਾਕਤਵਰ ਬੰਦਿਆਂ ਦੀ ਕਿ ਨਹੀਂ ਉਹਨਾਂ ਤੋਂ ਪੈਸੇ ਲੈ ਕੇ ਇਲੈਕਸ਼ਨਾਂ ਦਾ ਫੰਡ ਲੈ ਕੇ ਤੁਸੀਂ ਉਹਨਾਂ ਨੂੰ ਬੇਗੁਨਾਹ ਕਰਾ ਕਰ ਦੇਣਾ ਇਹ ਐਂਗਲ ਵੀ ਪੰਜਾਬ ਸਰਕਾਰ ਨੂੰ ਅੱਛੇ ਤਰੀਕੇ ਦੇ ਨਾਲ ਵੈਰੀਫਾਈ ਕਰਨਾ ਚਾਹੀਦਾ ਵਾ ਐਨਡੀਪੀਐਸ ਦੇ ਕੇਸ ਦਰਜ ਕਰਤੇ ਜੇ ਅਸੀਂ 30000 ਪਰਚਾ ਦਰਜ ਕਰਤਾ ਜੀ 650 ਬੰਦਾ ਅਰੈਸਟ ਕਰਤਾ ਤੇ ਨਸ਼ਾ ਦਾ ਫਿਰ ਪੰਜਾਬ ਦੇ ਵਿੱਚ ਜੁੜਦਾ ਤਿਉਂ ਕਿਉਂਕਿ ਹਾਲ ਹੀ ਨੀਗਾ ਦਿਸ ਇਜ਼ ਨੋ ਸੋਲੂਸ਼ਨ ਔਰ ਜਦ ਜਦ ਪੰਜਾਬ ਸਰਕਾਰ ਪੁਲਿਸ ਵਾਲੇ ਦੇਣਗੇ ਟਾਰਗੇਟ ਹਰ ਥਾਣੇ ਨੂੰ ਟਾਰਗੇਟ ਦਿੱਤੇ ਹੋਏ ਨੇ ਕਿ ਮੈਂ ਆਹ ਥਾਣੇ ਤੋਂ ਮੈਂ ਫਰਜ਼ ਕੋਲ 1 ਮਹੀਨੇ ਦਾ 100 ਐਨਡੀਪੀਐਸ ਦਾ ਪਰਚਾ ਲੈਣਾ ਉਹ ਤਾਂ ਤੁਸੀਂ ਉਹਨਾਂ ਨੂੰ ਸਿੱਧਾ ਸਿੱਧਾ ਹੈਂਡਲ ਦੇ ਰਹੇ ਹੋ ਪੁਲਿਸ ਵਾਲਿਆਂ ਨੂੰ ਭ੍ਰਿਸ਼ਟਾਚਾਰ ਕਰਨ ਦਾ ਉਹਦਾ ਲੋਕਾਂ ਦੀਆਂ ਬਾਹਾਂ ਮੋੜ ਕੇ ਕਿਤੇ ਤੇ ਪਾਉਣ ਲੱਗੇ ਐਂਡੀਪੀਐਸ ਦਾ ਪਰਚਾ ਰੱਖ ਇੱਥੇ ਲੱਖ ਰੁਪਇਆ 2 ਲੱਖ ਰੁਪਇਆ ਤੇ 3 ਲੱਖ ਰੁਪਇਆ ਬੜੇ ਵੱਡੇ ਵੱਡੇ ਅਫਸਰਾਂ ਦੇ ਤੁਹਾਡੇ ਬਲੈਕਮੇਲ ਦੇ ਐਕਸਟਰੈਸ਼ਨ ਦੇ ਮਾਮਲੇ ਆਏ ਹੋਏ ਨੇ ਇੱਕ ਡੀਆਈਜੀ ਇੰਦਰਬੀਰ ਸਿੰਘ ਅੱਜ ਵੀ ਉਹਦੇ ਖਿਲਾਫ ਐਂਡੀਪੀਐਸ ਤੇ ਭ੍ਰਿਸ਼ਟਾਚਾਰ ਦਾ ਮੁਕਦਮਾ ਦਰਜ ਆ ਚਲਾਨ ਪੇਸ਼ ਆ ਤਰਨਤਾਰਨ ਦੀ ਅਦਾਲਤ ਵਿੱਚ ਤਰੀਕ ਜਾਂਦਾ ਵਾ ਉਹਨੂੰ ਕੋਈ ਸਸਪੈਂਡਿੰਗ ਕੀਤਾ ਸੋ ਮਤਲਬ ਕਿ ਐਨਡੀਪੀਏ ਸੇ ਪਰਚੇ ਦਰਜ ਕਰਨੇ ਔਰ ਬੰਦਿਆਂ ਨੂੰ ਫੜ ਕੇ ਅੰਦਰ ਜੇਲ੍ਹ ਚ ਦੇ ਦੇਣਾ ਇਹਦਾ ਕੋਈ ਹੱਲ ਨਹੀਂਗਾ ਜਿੰਨੇ ਡੀ ਐਡਿਕਸ਼ਨ ਸੈਂਟਰਸ ਨੇ ਸੰਗਰੂਰ ਦੀ ਰਿਪੋਰਟ ਹੀ ਆਈ ਆ ਪਰਸੋ ਚੌਥ ਮੈਂ ਆਪਣੇ ਸੋਸ਼ਲ ਮੀਡੀਆ ਤੇ ਉਹ ਵੀ ਸਾਂਝੀ ਕੀਤੀ ਆ ਸ਼ਾਇਦ 25 ਡੀ ਐਡਿਕਸ਼ਨ ਸੈਂਟਰਸ ਨੇ ਤੇ ਉਹਨਾਂ ਵਿੱਚ ਜਿਹੜੇ ਸਾਈਕੀਆਟ੍ਰਿਸਟ ਚਾਹੀਦੇ ਨੇ ਉਹ ਸਿਰਫ ਇੱਕ ਆ ਸੰਗਰੂਰ ਜ਼ਿਲ੍ਹੇ ਵਿੱਚ 25 ਡੀ ਐਡਿਕਸ਼ਨ ਸੈਂਟਰਾਂ ਵਿੱਚ ਇੱਕ ਸਾਈਕੀਆਟ੍ਰਿਸਟ ਆ ਜਿਹਨੇ ਨਸ਼ੇੜੀਆਂ ਨੂੰ ਆਣ ਕੇ ਐਨਲਾਈਜ਼ ਕਰਕੇ ਕਾਉਂਸਲਿੰਗ ਕਰਨੀਆਂ ਉਹਨਾਂ ਦੀ ਅਗਰ ਓਟ ਦੀ ਗੋਲੀ ਲੱਗੀ ਹੋਈ ਆ ਤੇ ਉਹਦਾ ਡੋਸ ਕਿਵੇਂ ਘਟਾਉਣਾ ਵਾ ਕੋਈ ਨਹੀਂ ਘਟਾਉਂਦਾ ਨਾ ਕੋਈ ਸੈਕਟ੍ਰਿਸਟ ਆ ਨਾ ਕੋਈ ਪੁੱਛਣ ਵਾਲਾ ਨਾ ਕੋਈ ਨਸ਼ਾ ਛਡਾਉਣ ਦੀ ਕੋਈ ਸੀਰੀਅਸ ਮੁਹਿੰਮ ਹੈ ਪੰਜਾਬ ਮੈਂ ਨਾਬੇ ਜੇਲ੍ਹ ਚ ਨੇ ਆਵਾ ਪਟਿਆਲੇ ਜੇਲ੍ਹ ਵੀ ਮੈਨੂੰ ਰੱਖਿਆ ਨਾ ਧੋਖੇਬਾਜ਼ਾਂ ਨੇ ਫਰੋਡਾਂ ਨੇ ਉਥੇ ਸਾਰੀ ਜੇਲ੍ਹ ਲਗਭਗ 90% ਡੀ ਐਡਿਕਸ਼ਨ ਜਾਂ ਗੋਲੀਆਂ ਲੈਂਦੇ ਲੇਕਿਨ ਕਦੀ ਕਿਸੇ ਨੇ ਕਾਉਂਸਲਿੰਗ ਕਰਕੇ ਉਹਨਾਂ ਦੀ ਕੋਈ ਗੋਲੀ ਘਟਾਈ ਨਹੀਂ ਡੋਸ ਘਟਾਈ ਨਹੀਂ ਨਾ ਕਿਸੇ ਨੇ ਕੋਈ ਨਸ਼ਾ ਉਥੇ ਅੰਦਰ ਅੱਜ ਤੱਕ ਛੱਡਿਆ ਵਾ ਸੋ ਡੀ ਐਡਿਕਸ਼ਨ ਆਲਸੋ ਇਜ਼ ਅ ਫ ਪਰ ਸਭ ਤੋਂ ਵੱਡੀ ਗੱਲ ਜਿਹੜਾ ਮੈਂ ਕਹਿਣਾ ਚਾਹੁੰਦਾ ਕਿ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਕਿੱਥੇ ਤੇਰਾ ਯੁੱਧ ਨਸ਼ੇ ਵਿਰੁੱਧ ਕਿਉਂਕਿ ਨਸ਼ੇ ਨਾਲ ਤਾਂ ਲੋਕ ਮਾਰ ਰਹੇ ਨੇ ਇਦੋਂੋਂ ਜ਼ਿਆਦਾ ਹੁਣ ਮੇਰਾ ਖਿਆਲ ਹੈ ਅੱਜ ਦੇ ਯੁੱਗ ਵਿੱਚ ਅਗਰ ਕਿਸੇ ਸਟੇਟ ਵਿੱਚ 23 ਮੌਤਾਂ ਹੋ ਜਾਣ ਜਾਲੀ ਸ਼ਰਾਬ ਪੀ ਕੇ ਤੇ ਉਹਨੂੰ ਤੁਸੀਂ ਕੀ ਕਹੋਗੇ ਉਹਨੂੰ ਕਹੋਗੇ ਕਿ ਬਿਲਕੁਲ ਬਨਾਨਾ ਸਟੇਟ ਆ ਇਹਦੇ ਵਿੱਚ ਮਤਲਬ ਕੋਈ ਕਾਨੂੰਨ ਦਾ ਨਾਮ ਨਹੀਂ ਹੈ ਕੋਈ ਲੋਕਾਂ ਨੂੰ ਕਿਸੇ ਨੂੰ ਡਰ ਨਹੀਂਗਾ ਇਟਸ ਅ ਕੰਪਲੀਟ ਬੂਟ ਲੇਗਿੰਗ ਕਹਿੰਦੇ ਨੇ ਇਹਨਾਂ ਨੂੰ ਮਤਲਬ ਅੰਗਰੇਜ਼ੀ ਦੇ ਵਿੱਚ ਜਿਹੜੀ ਜਾਲੀ ਸ਼ਰਾਬ ਪੀ ਕੇ ਟ੍ਰੈਜੇਡੀ ਹੁੰਦੀ ਹੁੰਦੀ ਹੁਣ ਤਾਂ ਮੇਰੇ ਖਿਆਲ ਆ ਕਦੀ ਮਾੜੇ ਸੂਬਿਆਂ ਵਿੱਚ ਵੀ ਨਹੀਂ ਸੁਣਿਆ ਲੇਕਿਨ ਪੰਜਾਬ ਵਿੱਚ ਚਾਰ ਟ੍ਰੈਜੇਡੀਆਂ ਹੋਣ ਹੋਈਆਂ ਇੱਕ ਮਗਰਲੀ ਸਰਕਾਰ ਦੀ ਜਿਹਦੀ ਕਿ ਇਹਨਾਂ ਨੇ ਅਕਾਉਂਟੇਬਿਲਟੀ ਜਾਂਚ ਕਰਾਉਣ ਦੇ ਵਾਅਦੇ ਕੀਤੇ ਸੀ ਲੇਕਿਕਿ ਇੱਕ ਦੁੱਕੀ ਕਿਸੇ ਖਿਲਾਫ ਐਕਸ਼ਨ ਨਹੀਂ ਲਿਆ ਆਪਣੇ ਐਮ.ਐਲ.ਏ. ਕੁਮਰ ਵਿਜੇ ਪ੍ਰਤਾਪ ਸਿੰਘ ਨੂੰ ਵਿਧਾਨ ਸਭਾ ਵਿੱਚ ਸ਼ਰਾਬ ਦੇ ਨਾਲ ਹੋਈਆਂ ਮੌਤਾਂ ਤਰਨ-ਤਰਨ ਦੇ 113 ਨੰਬਰ ਸਵਾਲ ਦਾ ਜਵਾਬ ਸਪੀਕਰ ਨੇ ਅੱਜ ਤੱਕ ਨਹੀਂ ਦਿੱਤਾ ਡੈਥ ਮੀਨਸ ਔਰ ਕਹਿ ਰਿਹਾ ਸੀ ਕੁਮ ਕਿ ਕੋਈ ਵੀ ਧੰਦਾ ਬਿਨਾ ਪੈਟ੍ਰਨਾਈਜ਼ੇਸ਼ਨ ਤੋਂ ਬਿਨਾ ਨੈਕਸਸ ਤੋਂ ਕੋਈ ਧੰਦਾ ਨਹੀਂ ਚੱਲਦਾ ਚਾਹੇ ਉਹ ਚਿੱਟੇ ਦਾਵਾ ਚਾਹੇ ਉਹ ਸ਼ਰਾਬ ਦਾਵਾ ਚਾਹੇ ਉਹ ਰੇਤ ਮਾਫੀਆ ਦਾਵਾ ਚਾਹੇ ਉਹ ਲੈਂਡ ਮਾਫੀਆ ਦਾਵਾ ਇਹ ਪੂਰਾ ਨੈਕਸਸ ਬਣਿਆ ਹੁੰਦਾ ਹੈ ਕਿ ਇਹਦੇ ਵਿੱਚ ਮਾਫੀਆ ਇਨਵੋਲਡ ਹੈ ਇਹਦੇ ਵਿੱਚ ਤਾਕਤਵਰ ਅਫਸਰ ਇਨਵੋਲਡ ਹੈ ਇਹਦੇ ਵਿੱਚ ਤਾਕਤਵਰ ਪੋਲਿਟੀਕਲ ਬੰਦੇ ਜਿਹੜੇ ਉੱਤੇ ਬੈਠੇ ਨੇ ਚੰਡੀਗੜ੍ਹ ਇਹ ਇਨਵੋਲਡ ਨੇ ਤਾਂ ਫਿਰ ਜਦੋਂ ਠੱਗੀ ਠੋਰੀ ਵਜਦੀ ਆ ਤੇ ਬਰਾਬਰ ਦਾ ਹਿੱਸਾ ਫਿਰ ਆਟੋਮੈਟਿਕ ਜਿਹੜਾ ਕੱਟ ਜਾਂਦਾ ਤਾਂ ਕਰਕੇ ਸਾਡੀ ਸਟੇਟ ਦਾ ਬੇੜਾ ਗਰਕ ਹੋਇਆ ਹੋਇਆ ਵਾ ਤੋਂ ਅੰਤ ਵਿੱਚ ਮੈਂ ਕਹੂੰਗਾ ਕਿ ਹਲੇ ਵੀ ਤੁਹਾਡੇ ਕੋਲ ਸਮਾਂ ਵਾ ਬੰਦਿਆਂ ਨੂੰ ਕੰਮ ਕਰੋ ਹਰ ਗੱਲ ਸਿਰਫ ਪਬਲਿਸਿਟੀ ਤੇ ਇਸ਼ਤਿਹਾਰबाजी ਤੇ ਬੋਰਡ ਬਾਜੀ ਇਹਦੇ ਵਿੱਚ ਮਤ ਪੋਵੋ ਔਰ ਨਸ਼ਾ ਜੇ ਤੁਸੀਂ ਖਤਮ ਕਰਨਾ ਚਾਹੁੰਦੇ ਹੋ ਇਹਦੇ ਇਹਦੇ ਬੜੇ ਡੂੰਘੀਆਂ ਜੜਾਂ ਨੇ ਇਹਦੇ ਚ ਸੋਸ਼ੀਓ ਇਕਨੋਮਿਕ ਇਸ਼ੂਜ਼ ਇਨਵੋਲਡ ਨੇ ਜਦ ਤੱਕ ਤੁਸੀਂ ਨੌਜਵਾਨਾਂ ਨੂੰ ਕਿਸੇ ਚੰਗੇ ਪਾਸੇ ਨਹੀਂ ਲਾਉਂਗੇ ਜਦ ਤੱਕ ਸਾਡੀ ਖੇਤੀ ਨੂੰ ਠੀਕ ਨਹੀਂ ਕਰੋਗੇ ਜਦ ਤੱਕ ਸਾਡਾ ਪਾਕਿਸਤਾਨ ਨਾਲ ਬਾਰਡਰ ਖੋਲ ਕੇ ਸਾਡੀ ਇੰਡਸਟਰੀ ਤੇ ਖੇਤੀ ਨੂੰ ਲਾਹੇਵੰਦ ਨਹੀਂ ਬਣਾਉਂਗੇ ਜਦ ਤੱਕ ਸਾਡਾ ਜਿਹੜਾ ਖੇਤੀਬਾੜੀ ਤੇ ਇੰਡਸਟਰੀ ਦਾ ਸਮਾਨ ਜਿਹੜੇ ਨੇੜ ਦੇ ਦੇਸ਼ ਨੇ ਉਹਨਾਂ ਨੂੰ ਮਾਰਕੀਟਿੰਗ ਨਹੀਂ ਲੱਭੋਗੇ ਜਦ ਤੱਕ ਸਾਡੇ ਤੁਸੀਂ ਆ ਜਿਹੜੀ ਉਦਾਸੀਨਤਾ ਹੈ ਪਿੰਡਾਂ ਦੇ ਵਿੱਚ ਕਰਜ਼ਾ ਤੇ ਖੁਦਕੁਸ਼ੀਆਂ ਇਹਦੇ ਚੋਂ ਬਾਹਰ ਨਹੀਂ ਕੱਢੋਂਗੇ ਜਦ ਤੱਕ ਤੁਸੀਂ ਬੱਚਿਆਂ ਨੂੰ ਵਿਦੇਸ਼ਾਂ 'ਚੋਂ ਜਾਣ ਤੋਂ ਮੋਟੀਵੇਟ ਕਰਕੇ ਰੋਕੋਗੇ ਨਹੀਂ ਔਰ ਇੱਥੇ ਹਾਲਾਤ ਠੀਕ ਨਹੀਂ ਕਰੋਗੇ ਨਸ਼ੇ ਉਹਦੇ ਨਾਲ ਕਨੈਕਟਡ ਨੇ ਨਸ਼ਾ ਕੋਈ ਆ ਜੋ ਕੁਝ ਨਸ਼ਾ ਪੰਜਾਬ ਦੇ ਵਿੱਚ ਵਿਕ ਰਿਹਾ ਹੋ ਰਿਹਾ ਨਾ ਇਹ ਮੈਂ ਸਮਝਦਾ ਕਿ ਮਾਇੂਸੀ 'ਚ ਫਰਸਟ੍ਰੇਸ਼ਨ 'ਚ ਨਚਾਰੀ 'ਚ ਠੀਕ ਹੈ ਨਸ਼ੇ ਦੁਨੀਆ ਦੇ ਵਿੱਚ ਚੱਲਦੇ ਨੇ ਔਰ ਲੈਜਿਟਿਮੇਟ ਨਸ਼ੇ ਲੋਕ ਕਰਦੇ ਨੇ ਬਹੁਤ ਸਾਰੇ ਹੋਰ ਦੇਸ਼ਾਂ ਦੇ ਵਿੱਚ ਹੈਗੇ ਨੇ ਲੇਕਿਨ ਉਹ ਇੱਕ ਸੋਸ਼ਲ ਲੈਵਲ ਤੇ ਕਰਦੇ ਨੇ ਲੇਕਿਨ ਸਾਡੇ ਪੰਜਾਬ ਦੇ ਵਿੱਚ ਜਿਹੜੀ ਆ ਉਹ ਤਾਂ ਮਰਨ ਤੱਕ ਜਾ ਰਹੇ ਨੇ ਨਸ਼ੇ ਸਰਿੰਜ ਲਾਉਂਦੇ ਨੇ ਟੀਕਾ ਲਾਉਂਦੇ ਨੇ ਤੇ ਨਾਲ ਹੀ ਮੌਤ ਹੋ ਜਾਂਦੀ ਮੇਰੇ ਆਪਣੇ ਹਲਕੇ ਦੇ ਵਿੱਚ ਅਭਿਸ਼ੇਕ ਜਿਹੜਾ ਬਕਸੂਦਪੁਰ ਦਾ ਮਰਿਆ ਉਹਨੇ ਮੇਰੇ ਕੋਲ 20 ਸਾਲ ਦਾ ਬੱਚਾ ਸੀਗਾ ਐਂਡ ਹੀ ਡਾਈਡ ਔਨ ਦ ਸਪੌਟ ਥੇਰਫੋਰ ਪੰਜਾਬ ਦਾ ਨਸ਼ੇ ਦਾ ਐਂਗਲ ਬਹੁਤ ਡੂੰਗਾ ਔਰ ਬਹੁਤ ਚਿੰਤਾਜਨਕ ਆ ਇਸ ਨੂੰ ਟੈਕਲ ਕਰਨ ਦੀ ਲੋੜ ਆ ਲੇਕਿਨ ਆ ਜੋ ਇਹਨਾਂ ਨੇ ਨਾਰਾ ਦਿੱਤਾ ਸੀ ਇਹ ਫਰਾਡ ਆ ਜਿਵੇਂ ਇਹਨਾਂ ਦੀ ਪੰਚਾਇਤੀ ਜ਼ਮੀਨਾ ਛਡਾਉਣ ਦੀ ਮੁਹਿੰਮ ਠੋਸ ਹੋਈ ਲਬਦੀ ਤੁਹਾਨੂੰ ਕੋ ਪੰਚਾਇਤੀ ਜ਼ਮੀਨਾ ਛਡਾਵਾਂਗੇ ਜੀ ਅਸੀਂ ਇੰਨੇ ਹਜ਼ਾਰ ਏਕੜ ਛਡਾ ਲਾਂਗੇ ਜੀ ਅਸੀਂ ਇੰਨੇ ਲੱਖ ਏਕੜ ਛਡਾ ਲਾਂਗੇ ਠੋਸ ਹੋਗੀ ਸਿੱਖਿਆ ਕ੍ਰਾਂਤੀ ਚਲਾਈ ਸੀ ਸਿਰਫ ਨੀ ਨੀ ਪੱਥਰਾ ਨਹੀਂ ਕ੍ਰਾਂਤੀ ਸੀ ਸਿੱਖਿਆ ਕ੍ਰਾਂਤੀ ਕੋਈ ਨਹੀਂ ਗਈ ਅਜੇ ਟੀਚਰਜ਼ ਵੀ ਹੈ ਨਹੀਂਗੇ ਤੁਹਾਨੂੰ ਕਿੰਨੀ ਵਾਰ ਦੱਸਤਾ ਆਰਟੀਆਈ ਐਕਟਿਵਿਸਟ ਨੇ ਕਿਸ ਇੱਕ ਇੱਕ ਜ਼ਿਲ੍ਹੇ ਦੇ ਵਿੱਚ 80 80% ਹੈਡਮਾਸਟਰਾਂ ਦੀਆਂ ਪੋਸਟਾਂ ਖਾਲੀ ਨੇ ਪ੍ਰਿੰਸੀਪਲਾਂ ਦੀਆਂ ਖਾਲੀ ਨੇ ਔਰ ਜਿਹੜੇ ਨੀ ਪੱਥਰ ਰੱਖੇ ਜਾ ਰਹੇ ਨੇ ਜਿਹੜੇ ਜਿੰਨੇ ਕੰਮ ਮਗਲੀਆਂ ਸਰਕਾਰਾਂ ਨੇ ਕੀਤੇ ਨੇ ਉਹਨਾਂ ਸਾਰਿਆਂ ਦਾ ਝੂਠਾ ਸ਼ਰੇ ਲੈਣ ਵਾਸਤੇ ਕ੍ਰੈਡਿਟ ਲੈਣ ਲਈ ਕੀਤਾ ਜਾ ਰਿਹਾ ਆ ਸਾਡੇ ਪੰਜਾਬ ਦੇ ਹਾਲਾਤ ਨੇ ਲੇਕਿਨ ਸਭ ਤੋਂ ਇੰਪੋਰਟੈਂਟ ਜਿਹੜਾ ਅੱਜ ਦਾ ਵਿਸ਼ਾ ਸਿਗਾ ਕਿ ਇਹ ਜਿਹੜਾ ਅਖੋਤੀ ਨਸ਼ਾ ਯੁੱਧ ਨਸ਼ੇ ਵਿਰੋਧ ਇਹ ਬਿਲਕੁਲ ਜ਼ੀਰੋ ਮੈਂ ਜ਼ੀਰੋ ਇਹਨੂੰ ਅੱਛਾ ਨਾ ਸਮਝੋ ਐਕਚੁਅਲੀ ਇਸ ਸਿਫਰ ਸਾਬਤ ਹੋ ਰਿਹਾ ਵਾ ਔਰ ਫੇਲ ਸਕੀਮ ਹੈਗੀ ਆ ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਿਲਹਾਲ ਇਸ ਪੂਰੇ ਮਾਮਲੇ ਤੇ ਤੁਹਾਡੀ ਕੀ رائے ਹੈ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਦੇ ਲਈ ਦੇਖਦੇ ਰਹੋ ਟੀਵੀ ਪੰਜਾਬ